ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਦਿਨ ਹੈ ਜੀ ਵੀਰਵਾਰ,
ਹੂੰ।
ਅੱਠ ਅੱਠ ਤਰੀਕ ਹੈ ਨਾ ਅੱਜ। ਮੌਸਮ ਅੱਜ ਫੇਰ ਖਰਾਬ ਹੋ ਰਿਹਾ ਹੈਗਾ। ਰਾਤ ਵੀ ਮੌਸਮ ਖਰਾਬ ਸੀਗਾ, ਬਿਜਲੀ ਲਸ਼ਕਦੀ ਸੀਗੀ ਤੇ ਥੋੜ੍ਹੀ ਥੋੜ੍ਹੀ ਹਨੇਰੀ ਵੀ ਆਈ ਸੀ। ਸਾਡੇ ਤਾਂ ਘੱਟ ਆਈ ਹੈ, ਮੇਰੇ ਪੇਕੇ ਉੱਥੇ ਰਤੀ ਹਨੇਰੀ ਵੀ ਆਈ ਹੈ ਕਹਿੰਦੇ, ਤੇ ਥੋੜ੍ਹੀਆਂ ਜਿਹੀਆਂ ਕਣੀਆਂ ਜਿਹਾ ਮੀਂਹ ਜਿਹਾ ਵੀ ਆਇਆ, ਪਰ ਹਨੇਰੀ ਜ਼ਿਆਦਾ ਸੀਗੀ। ਪਤਾ ਨਹੀਂ ਇਸ ਵਾਰ ਰੱਬ ਨੂੰ ਕੀ ਹੋ ਰਿਹਾ, ਇੰਨੇ ਹਨੇਰੀਆਂ ਕਾਹਤੋਂ ਲਿਆਈ ਜਾਂਦਾ। ਤੇ ਹੁਣ ਵੀ ਹਵਾ ਤੇਜ਼ ਚੱਲਣ ਲੱਗ ਰਹੀ ਤੇ ਰੱਬ ਲਸ਼ਕੀ ਗੱਜੀ ਜਾਂਦਾ ਹੈਗਾ। ਕਣੀਆਂ ਤਾਂ ਥੋੜ੍ਹੀਆਂ ਜਿਹੀਆਂ ਆਈਆਂ ਨੇ ਜਮੀ, ਪਰ ਹਵਾ ਤੇਜ਼ ਛੱਡ ਕੇ ਤੇ ਲਸ਼ਕੀ ਗੱਜੀ ਜਾਂਦਾ, ਪੂਰਾ ਹੀ ਚੱਲੀ ਜਾਂਦਾ। ਹੁਣ ਦੂਸਰੀ ਹਵਾ ਹੋ ਗਈ, ਪਹਿਲਾਂ ਤਾਂ ਕੈਦਨਾਂ ਦਾ ਪੂਰਾ ਹੀ ਚੱਲਣ ਲੱਗ ਰਿਹਾ ਸੀਗਾ। ਤੇ ਇੱਧਰ ਆਪਾਂ ਸੂਟ ਵਰਕ ਕਰਨ ਲੱਗ ਰਹੇ ਹਾਂ। ਨੋਟ ਵਰਕ ਦੇ ਸੂਟ ਕਰਾਂ, ਮਿਡਲ ਵਰਕ ਦੇ ਸੂਟ, ਐਂਕਰ ਦੇ ਗੁੱਟੀਆਂ ਵਾਲੇ ਸੂਟ, ਪਤਾ ਨਹੀਂ ਇਹਨੂੰ ਕੀ ਕੁਛ ਕਹਿੰਦੇ ਹਨਾ। ਇਹ ਸੂਟ ਆਪਾਂ ਹੁਣੇ ਲਾਇਆ ਹੈਗਾ, ਹਜੇ ਦੂਸਰਾ ਫੁੱਲ ਬਣਨ ਲੱਗ ਰਿਹਾ। ਤੇ ਬਾਕੀ ਦੋ ਸੂਟ ਆਪਾਂ ਹੋਰ ਵਰਕ ਕਰੇ ਨੇਗੇ।
ਉਹ ਸੂਟ ਵੀ ਤਾਂ ਇੱਕੋ ਜਿਹੇ ਦੋ ਆਏ ਨੇ।
ਇਸ ਇਹ ਦੋਨੇ ਸੇਮ ਸੂਟ ਇੱਕੋ ਜਿਹੇ ਵਰਕ ਕਰਦੇ ਨੇ, ਦੋਨੋਂ ਸੇਮ ਨਾਪੀ ਰੰਗ ਦੇ ਸੂਟ ਨੇ ਕਰੇਬ ਦੇ ਵਿੱਚ, ਤੇ ਸੇਮ ਹੀ ਵਰਕ ਕਰਦੇ ਦੋਨਾਂ ਤੇ। ਤੇ ਇੱਕ ਆਪਾਂ ਸੂਟ ਰੈਡੀ ਕੀਤਾ ਹੈਗਾ, ਲਾਈਟ ਕਲਰ ਦਾ ਸੂਟ ਹੈ। ਇਹ ਤੇ ਘੇਰੇ ਤੇ ਆ ਗਏ ਤਿੰਨ ਫੁੱਲ, ਤੇ ਇਸ ਤਰ੍ਹਾਂ ਇਹ ਵਾਲੇ ਦੋ ਫੁੱਲ ਬਾਜੂ ਦੇ ਉੱਪਰ ਆ ਗਏ। ਸਿੰਪਲ ਜਿਹਾ ਸੂਟ ਰੈਡੀ ਹੋਇਆ ਸੂਤੀ। ਇਹ ਆਪਾਂ ਕਰੇਗਾ ਖਾਦੀ ਕਾਟਨ ਦੇ ਉੱਪਰ। ਆਪਣੇ ਕੋਲ ਪਿਆ ਸੀ ਇਹ ਘਰ ਸੂਟ, ਆਪਾਂ ਕਿਹਾ ਵੀ ਵਰਕ ਕਰ ਲਈਏ ਨਾ, ਨਾਭੀ ਨਾਲ ਦੁਪੱਟਾ ਰੱਖ ਲਾਂਗੇ, ਵੀ ਇਹ ਸੂਟ ਆਪਾਂ ਵਰਕ ਕਰ ਲੈਂਦੇ ਆ। ਤੇ ਇੱਕ ਇਹ ਬਣਾਇਆ ਸੀ ਆਪਾਂ, ਇਹ ਚੌਰਸ ਗਲਾ ਚੱਲ ਰਿਹਾ ਅੱਜ ਕੱਲ। ਇਹ ਜਾਰਜਟ ਦੇ ਉੱਪਰ ਸੂਟ ਹੈ। ਇਹ 'ਚ ਆਪਾਂ ਹੈਂਡ ਵਰਕ ਦਾ ਟੱਚ ਦਿੱਤਾ ਹੈਗਾ, ਹੈਂਡ ਵਰਕ ਕੀਤਾ ਹੈ, ਕੱਟ ਦਾਣਾ ਲਾਇਆ ਤੇ ਮੋਤੀ ਲਾਏ ਨੇ, ਤੇ ਆ ਸੁਰਾਈ ਮੋਤੀ ਲਾਏ ਨੇਗੇ। ਤੇ ਇਹ ਹੈ ਇਸ ਦੀ ਬਾਜੂ ਦਾ ਵਰਕ, ਬਾਜੂ ਦੇ ਉੱਪਰ ਇਹ ਵਾਲਾ ਵਰਕ ਆਊਗਾ। ਬੇਬੀ ਪਿੰਕ ਜੇ ਥੋੜਾ ਜਿਹਾ ਹੋਰ ਜਿਹਾ ਰੰਗ ਹੈ ਇਹ, ਤੇ ਸੋਹਣਾ ਲੱਗ ਰਿਹਾ ਸੂਟ ਇਹ ਵੀ। ਦੋ ਸੂਟ ਆਪਾਂ ਇਹ ਵਰਕ ਕਰ ਲਏ ਤੇ ਦੋ ਆਪਾਂ ਇਹ ਵਰਕ ਕਰਕੇ ਦੇਣੇ ਨੇ। ਉਹ ਕਹਿੰਦੇ ਸੀ ਵੀ ਪੰਦਰਾਂ ਸੋਲਾਂ ਤਰੀਕ ਤੱਕ ਸਾਨੂੰ ਦੇ ਦਿਓ ਜੇ, ਪਰ ਇੰਨੀ ਛੇਤੀ ਤਾਂ ਨਹੀਂ ਬਣਨੇ, ਕਿਉਂਕਿ ਇੱਕ ਸੂਟ ਬਣਨ ਤੇ ਸੱਤ ਅੱਠ ਦਿਨ ਲੱਗ ਜਾਂਦੇ ਨੇ। ਉਹ ਕੰਮ ਵੀ ਹੁੰਦੇ ਨੇ ਨਾ, ਘਰੇ ਬੈਠੇ ਵੀ ਨਹੀਂ ਜਾਂਦਾ। ਪਰ ਫਿਰ ਵੀ ਇਹ ਥੋੜਾ ਜਿਹਾ ਹੌਲੀ ਹੌਲੀ ਜਿਹਾ ਨਿਬੜਦਾ। ਦੇਖਣ ਨੂੰ ਕੰਮ ਮੋਟਾ ਲੱਗਦਾ, ਪਰ ਇੰਨਾ ਈਜੀ ਕੰਮ ਹੈ ਨਹੀਂ ਗਾ ਇਹ, ਆਪਾਂ ਕਹਿ ਦਈਏ ਹਨਾ। ਮਸ਼ੀਨ ਵਰਕ ਦਾ ਸੂਟ ਤਾਂ ਛੇਤੀ ਬਣ ਜਾਂਦਾ, ਪਰ ਇਹ ਸੂਟ ਥੋੜਾ ਟਾਈਮ ਲੈਂਦਾ। ਮਸ਼ੀਨ ਵੀ ਆਪਾਂ ਬਹੁਤ ਦਿਨਾਂ ਦੀ ਚੱਕ ਕੇ ਪਰਾਂ ਰੱਖ ਰੱਖੀ, ਹੁਣ ਲਾਈ ਨਹੀਂ ਗੀ। ਦੋ ਸੂਟ ਆਏ ਪਏ ਸੀ ਮਸ਼ੀਨ ਦੇ ਵੀ, ਉਹ ਵੀ ਬਣਾਉਣੇ ਸੀਗੇ, ਉਹ ਵੀ ਨਹੀਂ ਬਣੇ ਆਪਣੇ ਤੋਂ।
ਮਸ਼ੀਨ ਰੱਖੀ ਹੋਈ ਬਸ, ਰੇਤਾ ਰਾਵਾ ਬਾਹਲੀਆਂ ਤੂੜੀਆਂ ਜਾਈ ਜਾਂਦੀਆਂ ਨੇ ਹਜੇ ਵੀ। ਹੁਣ ਥੋੜਾ ਤਾਂ ਮੀਂਹ ਪੈਣੇ ਕਰਕੇ ਥੋੜਾ ਠੀਕ ਹੋਇਆਗਾ, ਪਹਿਲਾਂ ਤਾਂ ਬਾਹਲਾ ਰੇਤਾ ਰਾਵਾ ਆਈ ਗਿਆ। ਮਸ਼ੀਨ ਆਪਾਂ ਉਧਰ ਕਮਰੇ 'ਚ ਹੀ ਸਾਂਭ ਰੱਖੀ ਹੈ, ਲਾਈ ਨਹੀਂ ਗੀ ਹਜੇ। ਤੇ ਅੱਜ ਫਿਰ ਮੌਸਮ ਜਿਹਾ ਹੋ ਰਿਹਾ, ਸਲਾਹ ਕਰਦੇ ਸੀ, ਸਾਰੇ ਕਹੀ ਜਾਂਦੇ ਨੇ ਵੀ ਹਨਾ ਸੌਦਾ ਲਿਆ ਕੇ ਘਰੇ ਸੌਦਾ ਭਰ ਲਓ, ਵੀ ਲੜਾਈ ਲੱਗਣੀ ਹੈ, ਜੰਗ ਲੱਗਣੀ ਹੈ, ਪਤਾ ਨਹੀਂ ਜੀ ਕੀ ਕੁਛ ਬਣੂਗਾ ਹਨਾ ਦੁਨੀਆ ਤੇ, ਇੰਨੀ ਟੈਨਸ਼ਨ ਹੋਈ ਪਈ ਹੈ। ਸੌਦਾ ਤਾਂ ਆਪਾਂ ਵੈਸੇ ਵੀ ਲਿਆਉਣਾ ਸੀਗਾ, ਹਾੜੀ ਸੋਣੀ ਆਪਾਂ ਛੇ ਮਹੀਨੇ ਦਾ ਸੌਦਾ ਲੈ ਕੇ ਆਉਂਦੇ ਹਾਂ, ਬਾਕੀ ਵਿੱਚ ਦੀ ਮਾੜਾ ਮੋਟਾ ਖਤਮ ਹੁੰਦਾ ਆਪਾਂ ਚੀਜ਼ ਲੈ ਆਉਂਦੇ ਹਾਂ, ਪਰ ਹਾੜੀ ਸੋਣੀ ਤਾਂ ਆਪਾਂ ਇਕੱਠਾ ਸੌਦਾ ਲੈ ਕੇ ਆਉਂਦੇ ਹੈਗੇ। ਖੰਡ ਦੇ ਦੋ ਤਿੰਨ ਬੋਰੀਆਂ ਚੱਕ ਲਿਆਉਂਦੇ ਆਪਾਂ ਸਟੈਟੀ ਚੋਂ, ਤੇ ਬਾਕੀ ਸੌਦਾ ਆਪਾਂ ਮੰਡੀਓਂ ਲੈ ਆਉਂਦੇ ਹਾਂ। ਖੰਡ ਆਪਾਂ ਸਟੈਟੀ ਚੋਂ ਲੈ ਕੇ ਆਉਂਦੇ ਹੁੰਦੇ ਹੈਗੇ, ਤੇ ਸੌਦਾ ਤਾਂ ਵੈਸੇ ਵੀ ਲਿਆਉਣਾ ਹੈ। ਤੇ ਹੁਣ ਕੱਲ ਦਾ ਬੇਟਾ ਕਹਿਣ ਲੱਗ ਰਿਹਾ ਸੀ, ਕਹਿੰਦਾ ਮੰਮੀ ਸਾਰੇ ਕਹਿ ਰਹੇ ਨੇ ਵੀ ਸੌਦਾ ਲੈ ਆਓ ਵੀ ਹਨਾ, ਵੀ ਮੋਦੀ ਨੇ ਐਲਾਨ ਕਰਿਆ ਸੌਦਾ ਆਪਦੇ ਘਰੇ ਲਿਆ ਕੇ ਰੱਖ ਲਓ। ਆਪਾਂ ਤਾਂ ਇਹ ਕਹਿੰਦੇ ਹਾਂ ਪ੍ਰਮਾਤਮਾ ਕੁਛ ਨਾ ਹੋਵੇ, ਕਿਤੇ ਕੋਈ ਜੰਗ ਨਾ ਲੱਗੇ, ਕੁਛ ਨਾ ਹੋਵੇ, ਕਿਉਂਕਿ ਕਿਸੇ ਦਾ ਕੁਛ ਨਹੀਂ ਜਾਂਦਾ ਜੇ ਸਰਕਾਰਾਂ ਭਕਾਈ ਮਾਰਦੀਆਂ ਨੇ, ਇਹਨਾਂ ਦਾ ਕੁਛ ਨਹੀਂ ਜਾਣਾ, ਆਪ ਤਾਂ ਕੋਈ ਅੱਗੇ ਆਉਂਦਾ ਨਹੀਂ ਹਨਾ। ਮਾਵਾਂ ਦੇ ਪੁੱਤ ਮਰਨਗੇ ਉਧਰਲੀ ਸਾਈਡ ਨੇ, ਉਹ ਵੀ ਮਾਵਾਂ ਦੇ ਪੁੱਤ ਨੇ, ਇਹ ਵੀ ਵਿਚਾਰੇ ਨਾ ਜੀ। ਹੁਣ ਸਾਰੇ ਸਰਕਾਰ ਦਾ ਆਰਡਰ ਹੈ, ਇਹਨਾਂ ਨੂੰ ਜਿਹੜਾ ਆਰਡਰ ਮਿਲੂਗਾ ਇਹਨਾਂ ਨੇ ਉਹ ਕੁਛ ਕਰਨਾ ਪਊਗਾ ਹਨਾ। ਇੰਨੀ ਨਿਰਦੋਸ਼ ਜਨਤਾ ਨਾਲ ਇੰਨਾ ਕੁਛ ਹੋ ਰਿਹਾ ਵੀ ਇਹ 'ਚ ਜਨਤਾ ਦਾ ਤਾਂ ਕੋਈ ਇਹ 'ਚ ਉਹ ਨਹੀਂ ਗਾ ਰੋਲ ਨਹੀਂ ਕਿਸੇ ਚੀਜ਼ 'ਚ ਵੀ, ਨਾ ਉਹਨਾਂ ਨੇ ਲੜਾਈ ਕਰੀ ਹੈ ਨਾ ਕੋਈ ਛੇੜੀ ਹੈ। ਇਹ ਜਿਹੜੇ ਹੁੰਦੇ ਨੇ ਵਿੱਚ ਦੋ ਚਾਰ ਹੁੰਦੇ ਨੇ ਜਿਹੜੇ ਛੇੜ ਦਿੰਦੇ ਨੇ ਬਸ ਲੜਾਈ, ਅੱਗੇ ਪਤਾ ਨਹੀਂ ਹੁਣ ਕਿੱਥੇ ਜਾ ਕੇ ਗੱਲ ਨਿਬੜੂਗੀ ਇਹ। ਤੇ ਬਦੀਨ ਆਮ ਜਨਤਾ ਹੋਣ ਲੱਗ ਰਹੀ ਹੈ, ਜਿਹੜੀ ਮਰਨ ਲੱਗ ਰਹੀ ਹੈ, ਆਮ ਜਨਤਾ ਹੀ ਮਰਨ ਲੱਗ ਰਹੀ ਹੈਗੀ, ਆਮ ਜਨਤਾ ਹੀ ਬਦੀਨ ਹੋਣ ਲੱਗ ਰਹੀ ਹੈ। ਪਤਾ ਨਹੀਂ ਜੀ ਕੀ ਕੁਛ ਬਣੂਗਾ, ਆਹੀ ਟੈਨਸ਼ਨ ਪੈ ਰਹੀ ਹੈਗੀ ਵੀ ਪਰਮਾਤਮਾ ਸੁੱਖ ਸ਼ਾਂਤੀ ਰਵੇ ਚਾਰੇ ਪਾਸੇ, ਕਿਤੇ ਕੁਛ ਨਾ ਹੋਵੇ। ਸਾਰੇ ਆਪਦੀ ਭੈਣ ਭਾਈ ਨੇ, ਕੋਈ ਨਹੀਂ ਮਾੜਾ ਜੀ, ਨਾ ਕੋਈ ਪਾਕਿਸਤਾਨੀ ਮਾੜੇ ਨਾ ਕੋਈ ਹਿੰਦੁਸਤਾਨੀ ਮਾੜੇ ਨੇ, ਸਾਰੇ ਹੀ ਚੰਗੇ ਨੇ, ਬਸ ਵਿਚਲੇ ਹੀ ਕਰਦੇ ਨੇ ਕੰਮ ਖਰਾਬ, ਹੋਰ ਕੁਛ ਨਹੀਂ ਹੈਗਾ ਇਹਨਾਂ ਨੇ। ਦੁਨੀਆ ਤੋਂ ਹੱਲੇ ਗੁੱਲੇ ਵਾਲਾ ਕੰਮ ਹੋ ਰਿਹਾ ਜੀ, ਦੁਬਾਰ ਤੋਂ ਦੇਖੋ ਪਾਕਿਸਤਾਨ ਨੂੰ ਭੇਜਣ ਲੱਗ ਰਹੇ ਨੇ, ਬਹੁਤ ਕੁਛ ਹੋ ਰਿਹਾ ਹੈਗਾ, ਪਤਾ ਨਹੀਂ ਕੁਛ ਮੋਬਾਈਲਾਂ 'ਚ ਹੀ ਜ਼ਿਆਦਾ ਦਿਖਾਈ ਜਾਂਦੇ ਰਹਿੰਦੇ ਨੇ, ਜਮੀ ਡਰ ਲੱਗਿਆ ਪਿਆ ਕੱਲ੍ਹ ਦਾ। ਵੀਡੀਓ ਦੇਖ ਮੂਹਰੇ ਆ ਜਾਂਦੀ ਹੈ, ਦੇਖ ਲੈਂਦੇ ਆ, ਫਿਰ ਇੰਨਾ ਡਰ ਬੈਠ ਜਾਂਦਾ ਹੈ ਨਾ ਵੀ ਪਤਾ ਨਹੀਂ ਕੀ ਕੁਛ ਬਣੂਗਾ। ਪਤਾ ਕਹਿੰਦੇ ਪ੍ਰਮਾਤਮਾ ਕੁਛ ਨਾ ਹੋਵੇ, ਸਾਰੇ ਠੀਕ ਠਾਕ ਰਹਿਣ। ਕੁਛ ਤਾਂ ਰੱਬ ਨੇਰੀਆਂ ਆਈ ਗਈਆਂ, ਨੇਰੀਆਂ ਨੇ ਕਿੰਨਾ ਨੁਕਸਾਨ ਕਰਿਆ ਜੀ ਨਾ ਮਾਲ ਪਸ਼ੂ ਦਾ, ਕਿੰਨੀਆਂ ਮੱਝਾਂ ਮੱਚੀਆਂ ਹਨਾ, ਪਤਾ ਨਹੀਂ ਕਿਹੜੇ ਪਿੰਡ ਪੱਚੀ ਤੀਹ ਮੱਝਾਂ ਮੱਚ ਗਈਆਂ ਸੀ, ਕੀ ਕੁਛ ਬਣਿਆ, ਨੇਰੀਆਂ ਨੇ ਛੱਡ ਡਾ ਤੇ ਲੋਕਾਂ ਦੇ ਕਿੰਨਾ ਨੁਕਸਾਨ ਹੋਇਆ। ਹੁਣ ਉਦੋਂ ਵੀ ਵੱਡਾ ਪਤਾ ਨਹੀਂ ਕੀ ਕੁਛ ਬਣ ਕੇ ਛੁੱਟੂਗਾ ਲੜਾਈ ਖੜੇ ਦਾ, ਤਾਂ ਬਹੁਤ ਡਰ ਲੱਗਦਾ ਜੀ ਇਹ ਤੋਂ ਤਾਂ। ਚਲੋ ਮੱਝਾਂ ਦਾ ਟਾਈਮ ਵੀ ਹੋ ਰਿਹਾ। ਹਾਂ, ਐਕਸੀਡੈਂਟ ਬਹੁਤ ਜ਼ਿਆਦਾ ਐਕਸੀਡੈਂਟ, ਪਤਾ ਹੀ ਨਹੀਂ ਦੁਨੀਆ ਤੇ ਇੰਨਾ ਗਰੋਹ ਕਾਹਤੋਂ ਆ ਰਿਹਾ, ਕਲਯੁਗ ਆ ਰਿਹਾ, ਜਮਾਂ ਅੰਤ ਹੈ ਦੁਨੀਆ ਦਾ, ਬਸ ਐਂ ਕਹਿਣ ਲੱਗ ਰਹੇ ਨੇ ਵੀ ਅੰਤ ਹੀ ਹੈ ਦੁਨੀਆ, ਅੰਤ ਅੱਪੀ ਹੈ ਜੀ। ਗੱਭਰੂਆਂ ਦੀਆਂ ਮੌਤਾਂ ਨੇ, ਬਿਜਲੀ ਡਿੱਗਣੇ ਕਰਕੇ, ਅਸਮਾਨੀ ਬਿਜਲੀ ਕਰਕੇ ਕਿੰਨੇ ਲੋਕ ਮਰ ਗਏ ਹੈਂ, ਹਨੇਰੀਆਂ ਆਈਆਂ, ਮੀਂਹ ਦੇ ਕਰਕੇ ਕੋਈ ਕਰੰਟ ਨਾਲ ਲੱਗ ਗਿਆ, ਕੋਈ ਕਿਵੇਂ, ਪਤਾ ਹੀ ਨਹੀਂ ਕੀ ਕੁਛ ਹੋ ਰਿਹਾ। ਗੱਭਰੂਆਂ ਦੀ ਮੌਤਾਂ ਨੇ, ਬੁੜੇ ਠੇਰੇ ਦੀ ਕੋਈ ਮੌਤ ਨਹੀਂ ਹੈਗੀ, ਬਸ ਕਲਯੁਗ ਹੈ ਜੀ।
ਦੇਖੋ ਪਤਾ ਨਹੀਂ ਕੀ ਬਣ ਕੇ ਛੁੱਟੂਗਾ। ਲੜਾਈ ਵਾਲਾ ਤਾਂ ਗੱਲ ਤਾਂ ਬਾਹਲੀ ਜ਼ਿਆਦੇ ਹਨਾ, ਐ ਲੱਗਦਾ ਵੀ ਕੋਈ ਵੀ ਹੈ, ਚਾਹੇ ਫੌਜੀ ਇੱਧਰ ਦੇ ਨੇ ਚਾਹੇ ਉੱਧਰ ਦੇ ਨੇ, ਕਿਸੇ ਨੂੰ ਕੁਛ ਨਾ ਹੋਵੇ। ਅਗਲਾ ਪਤਾ ਨਹੀਂ ਕਿਹੜੀਆਂ ਮਜਬੂਰੀਆਂ 'ਚ ਫੌਜ 'ਚ ਜਾਂਦਾ, ਕੀ ਕੁਛ ਬਣ ਕੇ ਘਰੇ ਦੇਖੋ ਬੱਚੇ ਨਿਆਣੇ, ਕਿਸੇ ਦਾ ਇਕੱਲਾ ਪੁੱਤ ਹੈ, ਕਿਸੇ ਦਾ ਕੁਛ ਹੈ, ਇੰਨਾ ਡਰ ਲੱਗਦਾ ਇਹ ਚੀਜ਼ਾਂ ਤੋਂ ਜਿੰਨਾ ਵੀ ਕਹਿ ਦੇ। ਟਾਈਮ ਤਾਂ ਆਪਣਾ ਮੱਝਾਂ ਦਾ ਹੋ ਰਿਹਾ ਸੀ, ਬੈੜੀ ਆਪਣੀ ਰਿੰਗਣ ਲੱਗ ਰਹੀ ਹੈਗੀ ਤੇ ਆਪਾਂ ਕਿਹਾ ਵੀ ਨਾਲ ਤਾਂ ਵੀਡੀਓ ਸਟਾਰਟ ਕਰ ਲਈ ਆ। ਸੂਟ ਤੇ ਬੈਠੇ ਸੀਗੇ, ਜੇ ਬੈਠਾਂਗੇ ਦਸ ਦਸ ਮਿੰਟ ਲਾਵਾਂਗੇ ਫੇਰ ਹੀ ਸੂਟ ਇਹ ਨਿਬੜਨਾ, ਫਿਰ ਅਗਲੇ ਨੂੰ ਵੀ ਦੇਣਾ, ਅਗਲੇ ਨੂੰ ਕਿਹਾ ਜਦੋਂ ਆਪਾਂ ਤਾਂ ਤਿਆਰ ਕਰਕੇ ਦੇਣਾ ਹੀ ਹੈ ਹਨਾ ਜੀ। ਟੈਨਸ਼ਨ ਜੀ ਕਰਕੇ ਜੀ ਜਿਹਾ ਹੀ ਨਹੀਂ ਕਰਿਆ ਕਾਸੇ ਨੂੰ, ਬਸ ਐਂ ਲੰਘ ਗਿਆ ਸਾਰਾ ਦਿਨ।
ਇੱਕ ਹਰਿਆਣੇ ਦਾ ਫੌਜੀ ਮੁੱਕ ਗਿਆ ਸੀ।
ਚਲੋ ਜੀ ਮੱਝਾਂ ਚੱਲਦੇ ਆਪਾਂ ਤਾਂ ਧਾਰ ਕੱਢੀਏ, ਬੈੜੀ ਰਿੰਗਣ ਲੱਗ ਰਹੀ ਹੈ।
ਅੱਗ ਲਾ।
ਕਿੰਨਾ ਨੇ ਇੱਕ ਅੱਗ ਲਾਈ ਜਾਂਦੇ ਨੇ, ਪਤਾ ਨਹੀਂ ਐਤਕੀ ਲੋਕਾਂ ਨੂੰ ਕੀ ਬੋਲ ਚੜਿਆ ਪਿਆ ਹੈਗਾ, ਅੱਗ ਲਾ ਲਾ ਕੇ ਇੰਨੀ ਕਾਲਸ ਆਉਂਦੀ ਹੈ ਘਰੇ, ਧੂੰਆਂ ਚੜ ਰੱਖਿਆ ਚਾਰ ਚਫੇਰੇ ਵੀ ਮੀਂਹ ਨਾ ਆ ਜੇ, ਕਣੀਆਂ ਨਾ ਆ ਜਾਣ, ਅੱਗ ਲਾ ਦਈਏ। ਸੌਣੀ ਵਾਲਾ ਕੰਮ ਕਰ ਰੱਖਿਆ ਐਤਕੀ ਅੱਗ ਦਾ ਤਾਂ ਜੰਮੀ ਲੋਕਾਂ ਨੇ।
ਉਹ ਤਾਂ ਲਾਣ ਇਹਨਾਂ ਨੇ ਗੁੱਲੀ ਡੰਡਾ ਹੋਏ, ਦੂਜੇ ਕਿਉਂ ਲਾਉਂਦੇ?
ਗੁੱਲੀ ਡੰਡਾ ਹੈਗਾ ਹੀ ਕਣਕ ਉਹ ਵੀ ਲਾਈ ਦਿੰਦੇ ਨੇ, ਆਏ ਵਾਰੇ ਥੋੜੀ ਲਾਉਂਦੇ ਸੀ, ਐਤਕੀ ਬਾਹਲੀ ਹੋ ਰਹੀ ਹੈ ਲੋਕਾਂ 'ਚ ਅੱਗ ਲਾਉਣ ਦਾ, ਪਤਾ ਨਹੀਂ ਕੀ ਰਿਵਾਜ ਚੱਲ ਪਏ ਹਾੜੀ ਵੇਲੇ ਵੀ ਕੀ ਹੈ ਵੀ ਬਾਣਾ 'ਚ ਪਤਾ ਨਹੀਂ ਪੂਰਾ ਕਰਚੇ ਹੈਗੇ ਨੇ ਵੀ ਝੋਨਾ ਲਾਉਣ ਵੇਲੇ ਝੱਗ ਝੁੱਗ ਨਾ ਹੋਵੇ, ਤਾਂ ਕਰਕੇ ਫਿਰ ਜਣੇ ਹੀ ਵੱਢ ਦਿੰਦੇ ਨੇ ਸਾਰੇ ਕਾਸੇ ਦਾ।
ਜੀ ਮੜਾ ਰਸੋਈ ਚ ਝਾੜੂ।
ਇੱਧਰ ਹੋ ਗਿਆ ਜੀ ਸ਼ਾਮ ਦਾ ਟਾਈਮ ਹੀ ਹੈ, ਆਪਾਂ ਬਾਹਰ ਆ ਗਏ ਸੀਗੇ ਤੇ ਇਹ ਆਪਣੇ ਕੁੱਤੇ ਦੀ ਡਾਈਟ ਦਾ ਟਾਈਮ ਹੈ। ਆਪਾਂ ਇੱਥੇ ਕੁੱਤਿਆਂ ਨੂੰ ਪੈਡਾਗਰੀ ਪਾ ਰਹੇ ਹੈਗੇ ਤੇ ਪੈਸ ਤਾਂ ਬੇਟਾ ਸੰਧਿਆ ਪਾਉਂਦਾ ਚਾਰ ਕੁ ਵਜੇ ਹਨਾ, ਸਾਢੇ ਤਿੰਨ ਚਾਰ ਦੇ ਵਿੱਚ ਵਿੱਚ ਪਾ ਦਿੰਦਾ ਉਹ ਇਹਨਾਂ ਨੂੰ। ਪਰ ਅੱਜ ਅਸੀਂ ਲੇਟ ਹੋ ਗਏ, ਅਸੀਂ ਗੋਹਾ ਕੂੜਾ ਸੁੱਟਣ ਲੱਗ ਗਏ, ਉਧਰ ਮੱਝਾਂ ਬਾਹਰ ਕੱਢੀਆਂ, ਗੋਹਾ ਕੂੜਾ ਕਰਨ ਲੱਗ ਗਏ, ਕੰਮ ਜੇ ਨਿਬੇੜਨ ਲੱਗ ਗਏ, ਬਸ ਇੰਨੇ 'ਚ ਫਿਰ ਆਪਾਂ ਲੇਟ ਹੋ ਗਏ। ਤੇ ਇੱਧਰ ਹੀ ਖਾ ਰਹੇ ਨੇ। ਆਹ ਕੈਰੀ ਛੱਡ ਕੇ ਬਾਗੀ ਸੀ, ਉਹ ਛੋਟਾ ਭੌਂਕ ਰਿਹਾ ਸੀ, ਕਹਿੰਦੀ ਤੂੰ ਖਾ ਲੈ, ਐਡੀ ਸਿਆਣੀ ਐ, ਕਹਿੰਦੀ ਤੂੰ ਖਾ ਲੈ, ਮੈਂ ਤਾਂ ਅੰਦਰ ਵਗ ਜਾਂਦੀ। ਇਹਨੂੰ ਬੁਲਾ ਕੇ ਦੁਬਾਰੇ ਖਵਾਇਆ ਕਿਉਂਕਿ ਇਹ ਛੋਟਾ ਤਾਂ ਅੰਦਰ ਖਾਇਆ ਆਇਆ ਸੀ ਆਪਦੀ, ਇਹਨੂੰ ਪਹਿਲਾਂ ਖਵਾਤੀ ਸੀਗੀ। ਇਹ ਛੋਟਾ, ਇਹਨੂੰ ਭੁੱਖ ਛੇਤੀ ਲੱਗਦੀ, ਇਹਨੂੰ ਤਾਂ ਦੋ ਤਿੰਨ ਵਾਰੀ ਦਿਨ ਵਿੱਚ ਦੀ ਖਾ ਲੈਂਦਾ ਇਹ। ਤੇ ਇਹ ਵੱਡੇ ਹੋ ਰਹੇ ਨੇ, ਇਹਨਾਂ ਨੂੰ ਆਪਾਂ ਸਵੇਰੇ ਦਹੀਂ 'ਚ ਚੂਰੀ ਕੁੱਟ ਕੇ ਖਵਾ ਦਿੰਦੇ ਹੈਗੇ ਤੇ ਫਿਰ ਦੁਪਹਿਰ ਨੂੰ ਦਹੀਂ ਪਾ ਕੇ ਥੋੜ੍ਹੀ ਥੋੜ੍ਹੀ ਪੈਡਾਗਰੀ ਪਾ ਦਿੰਦੇ ਹਾਂ, ਫਿਰ ਸ਼ਾਮ ਨੂੰ ਫਿਰ ਦਹੀਂ 'ਚ ਚੂਰੀ ਪਾਉਂਦੇ ਆਪਾਂ, ਇਹਨਾਂ ਨੂੰ ਰੋਟੀ ਕੁੱਟ ਕੇ ਪਾ ਦਿੰਦੇ ਹਾਂ। ਇੱਧਰੋਂ ਇਹਨੇ ਵੀ ਖਾ ਲਈ, ਛੋਟੇ ਨੂੰ ਤਾਂ ਕਾਹਲੀ ਲੱਗੀ ਰਹਿੰਦੀ ਹੈ ਖਾਣ ਦੀ। ਇੱਧਰ ਜੇ ਆਪਣੇ ਘਰ ਮੂਹਰੇ ਤਿੰਨ ਕਨਾਲਾਂ ਪਈਆਂ ਸੀ, ਆਪਣੀਆਂ ਨਹੀਂ ਸੀਗੀਆਂ, ਤਿੰਨ ਕਨਾਲਾਂ ਸੀਗੀਆਂ ਇਹ, ਇਹ ਵਿਕ ਗਈਆਂ। ਇੱਥੇ ਵੀ ਕੋਈ ਘਰ ਪਾਊਗਾ, ਸਾਡੇ ਚਾਚਾ ਜੀ ਕੇ ਆਉਣਗੇ, ਹੁਣ ਆਪਣੇ ਵੀ ਗੁਆਂਢੀ ਆ ਜਾਣਗੇ। ਆਹ ਦੇਖੋ ਜੀ, ਇਹ ਛੋਟਾ ਸਾਰਿਆਂ ਨੂੰ, ਕਿਸੇ ਨੂੰ ਨਹੀਂ ਖਾਣ ਦਿੰਦਾ, ਸਾਰਿਆਂ ਨਾਲ ਹੀ ਪੰਗੇ ਲੈਂਦਾ ਰਹਿੰਦਾ। ਹੁਣ ਇਹਨਾਂ ਇਹਨਾਂ ਦੇ ਵਾਲ ਜੇ ਉੱਤਰ ਗਏ, ਲਿੱਸੇ ਜਿਹੇ ਹੋ ਗਏ, ਦੋਨੇ ਵਧਣੇ ਪੈ ਰਹੇ ਨੇ ਹਨਾ, ਜਮੀ ਨਹੀਂ ਸੋਹਣੇ ਲੱਗਦੇਗੇ। ਹੁਣ ਇਹਨਾਂ ਦੇ ਇਹ ਵਾਲ ਉੱਤਰ ਕੇ ਨਵੇਂ ਵਾਲ ਆਉਣਗੇ, ਫੇਰ ਸੋਹਣੇ ਲੱਗਿਆ ਕਰਨਗੇ ਇਹ, ਕਿਉਂਕਿ ਤਾਂ ਐਂ ਲੱਗਦਾ ਜਮੀ ਹੋਰੂ ਜਿਹਾ। ਤੇ ਇੱਧਰ ਆਪਣੇ ਲੱਗ ਰਹੇ ਜੀ ਅੰਗੂਰ, ਅੰਗੂਰਾਂ ਦੇ ਕਾਫੀ ਗੁੱਛੇ ਲੱਗ ਰਹੇ ਨੇਗੇ ਤੇ ਹੁਣ ਹੌਲੀ ਅੱਗੇ ਲੋਆਂ ਵਾਲਾ ਪੱਕ ਜਾਣਗੇ।
ਫਿਰ ਅੰਗੂਰ ਵਾਧੂ ਹੋ ਜਾਂਦੇ ਆਪਣੇ ਤਾਂ ਖਾਣ ਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.